ਪਲੱਸਾਂ ਕੋਈ ਸਾਫ਼ ਕਰਨ ਵਾਲਾ ਵੀ ਕੋਈ ਨਹੀਂ ਇੱਥੇ ਤਾਂ ਹੈਗਾ। ਥੱਲੇ ਭੁੰਜੇ ਪਏ, ਥੱਲੇ ਕੀੜੇ ਵੇ ਕਿੰਨੇ ਚੜੇ ਜਾਂਦੇ, ਕੀੜੀਆਂ ਬੱਚਿਆਂ ਨੂੰ ਚੜੀਆਂ ਜਾਂਦੀਆਂ ਨੇ।
ਤੇ ਅੰਦਰ ਏਸੀ ਵਗੈਰਾ, ਪੱਖੇ ਵਗੈਰਾ ਚੱਲਦੇ ਨਹੀਂ ਚੱਲਦੇ?
ਨਹੀਂ ਨਹੀਂ, ਘਰੋਂ ਲਿਆਏ ਆ ਪੱਖੇ ਸਾਰੇ।
ਇਨਫੈਕਸ਼ਨ ਕਿਉਂ ਹੁੰਦੀ ਆ? ਸਭ ਤੋਂ ਵੱਡੀ ਗੱਲ ਹੈ, ਇੱਥੇ ਬਾਥਰੂਮ ਇੰਨਾ ਗੰਦਾ ਹੈ, ਇੰਨੀ ਜ਼ਿਆਦਾ ਬਲੋਕੇਜ ਹੋਈ ਪਈ ਆ, ਟੂਟੀ ਵੀ ਨਹੀਂ ਕੋਈ ਲੱਗੀ ਹੋਈ, ਠੀਕ ਹੈ ਜੀ, ਤੇ ਨਾ ਵਾਰਡ ਦੇ ਵਿੱਚ ਕੋਈ ਏਸੀ ਲੱਗਿਆ ਆ। ਸਾਰੇ ਆਪਦੇ ਆਪਦੇ ਘਰੋਂ ਪੱਖੇ ਲੈ ਕੇ ਆਉਂਦੇ ਆ ਤੇ ਬੱਚੇ ਇੱਥੇ ਪੱਚੀ ਬੱਚੇ ਸੀਗੇ ਕੱਲ, ਜਿਹੜੀ ਪਰਸੋਂ ਡਿਲੀਵਰੀ ਹੋਈ ਹੈ, ਪੱਚੀ ਦੇ ਪੱਚੀ ਬੱਚਿਆਂ ਨੂੰ ਪੀਲੀਆ ਹੋਇਆ ਗਰਮੀ ਕਰਕੇ। ਮੈਂ ਇਹ ਕਹਿਣਾ ਚਾਹਣਾ ਸਰਕਾਰ ਨੂੰ ਕਿ ਜੇ ਤੁਸੀਂ ਪੈਸਾ ਇੱਥੇ ਦਿੰਦੇ ਹੋ ਤਾਂ ਕਿਸੇ ਨੂੰ ਧਿਆਨ ਰੱਖਣ ਵਾਸਤੇ ਵੀ ਤਾਂ ਦੱਸੋ, ਵੇਖੋ ਨਾ ਵੀ ਹਾਂ, ਜਿਹੜਾ ਤੁਸੀਂ ਪੈਸਾ ਦੇ ਰਹੇ ਹੋ ਉਹ ਸਹੀ ਪਾਸੇ ਲੱਗ ਵੀ ਰਿਹਾ ਜਾਂ ਨਹੀਂ ਲੱਗ ਰਿਹਾ। ਇੱਥੇ ਅੰਦਰ ਜਾ ਕੇ ਆਪਣੇ ਪੱਖੇ ਲਾਏ ਲੋਕਾਂ ਨੇ, ਏਸੀ ਲੱਗਿਆ ਵਾ ਬਟ ਖਰਾਬ ਹੈ, ਕਹਿੰਦੇ ਚੋਰ ਲਾ ਕੇ ਲੈ ਗਏ ਆ। ਹੁਣ ਇੱਥੇ ਧਿਆਨ ਕਿੰਨੇ ਰੱਖਣਾ ਹੈ ਜੀ?
ਇਹ ਹੈ ਫਿਰੋਜ਼ਪੁਰ ਸਿਵਲ ਹਸਪਤਾਲ ਦਾ ਜੱਚਾ-ਬੱਚਾ ਵਾਰਡ, ਜਿੱਥੇ ਏਸੀ ਖਰਾਬ ਹੋਣ ਦੇ ਕਾਰਨ ਮਰੀਜ਼ ਲਗਾਤਾਰ ਪਰੇਸ਼ਾਨ ਹੋ ਰਹੇ ਨੇ। ਮਰੀਜ਼ ਆਪਣੇ ਘਰੋਂ ਪੱਖੇ ਲਿਆ ਕੇ ਗਰਮੀ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ। ਸਿਹਤ ਸਹੂਲਤਾਂ ਨੂੰ ਲੈ ਕੇ ਇਹ ਸਿਵਲ ਹਸਪਤਾਲ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਮਰੀਜ਼ਾਂ ਦਾ ਕਹਿਣਾ ਹੈ ਕਿ ਸੀਵਰੇਜ ਦਾ ਗੰਦਾ ਪਾਣੀ ਲੀਕ ਹੋਣ ਕਾਰਨ ਬਾਥਰੂਮਾਂ ਦੇ ਵਿੱਚ ਗੰਦਗੀ ਭਰੀ ਪਈ ਹੈ ਤੇ ਨਾ ਹੀ ਇੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ।
ਆਸ਼ਾ ਰਾਣੀ।
ਕੀ ਸਮੱਸਿਆ ਆ ਰਹੀ ਹੈ?
ਭਾਜੀ, ਇਹ ਪਤਾ ਕੀ ਗੱਲ ਆ, ਨਾ ਤਾਂ ਇੱਥੇ ਪਲੱਛਾਂ ਹੈਗੀਆਂ, ਇੱਥੇ ਇੱਕ ਪਲਾਸ਼ਾ, ਜੇ ਥੱਲੇ ਜਾਂਦੇ ਆ ਕਹਿੰਦੇ ਉੱਪਰ ਜਾਓ, ਜੇ ਇੱਥੇ ਜਾਂਦੇ ਆ, ਇੱਥੇ ਸਾਰੇ ਕਮਰੇ ਭਰੇ ਪਏ ਨੇ, ਇੱਕ ਅੱਗੜ ਪਿੱਛੜ ਖੜੇ ਆ। ਪਲੱਛਾਂ ਕੋਈ ਸਾਫ਼ ਕਰਨ ਵਾਲਾ ਵੀ ਕੋਈ ਨਹੀਂ ਇੱਥੇ ਤਾਂ ਹੈਗਾ। ਥੱਲੇ ਭੁੰਜੇ ਪਏ, ਥੱਲੇ ਕੀੜੇ ਵੇ ਕਿੰਨੇ ਚੜੇ ਜਾਂਦੇ, ਕੀੜੀਆਂ ਬੱਚਿਆਂ ਨੂੰ ਚੜੀਆਂ ਜਾਂਦੀਆਂ ਨੇ।
ਕਿਹੜੇ ਵਾਰਡ ਦੇ ਵਿੱਚ ਕੀ ਗੱਲ?
ਮੰਗਲਵਾਰ ਦੇ ਇੱਥੇ ਸਾਡਾ ਕੇਸ ਹੋਇਆ ਹੈਗਾ।
ਤੇ ਅੰਦਰ ਏਸੀ ਵਗੈਰਾ, ਪੱਖੇ ਵਗੈਰਾ ਚੱਲਦੇ ਨਹੀਂ ਚੱਲਦੇ?
ਨਹੀਂ ਨਹੀਂ, ਘਰੋਂ ਲਿਆਏ ਆ ਪੱਖੇ ਸਾਰੇ, ਕੋਈ ਕੋਈ ਪੱਖਾ ਚੱਲਦਾ ਅੰਦਰ।
ਤੇ ਕਿੰਨੀ ਕੁ ਪਰੇਸ਼ਾਨੀ ਜਿਹੜੀ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਇੱਥੇ ਪਰੇਸ਼ਾਨੀ।
ਅਭੀ ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਹੈ ਜੀ ਗੁਰਜੰਟ ਸਿੰਘ ਜੀ।
ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਇਹ ਹੈ ਭਾਜੀ, ਸਿਵਲ ਹਸਪੀਟਲ ਦੇ ਵਿੱਚ ਸਾਡੀ ਮੇਰੀ ਵਾਈਫ ਦਾਖਲ ਹੈ, ਉਹਦੇ ਸਰਜਰੀਅਨ ਹੋਇਆ ਵਾ ਜੀ। ਸਰਜਰੀਅਨ ਦਾ ਪੇਸ਼ੈਂਟ ਸੱਤ ਦਿਨ ਰੱਖਦੇ ਆ ਹਸਪੀਟਲ ਦੇ ਵਿੱਚ, ਪਰ ਇਹ ਕਹਿ ਰਿਹਾ ਵੀ ਤੁਸੀਂ ਚਾਰ ਵੀ ਘਰੇ ਚਲ ਜਾਓ। ਚਲੋ ਇਹ ਸਟਾਫ ਨੇ ਆਪਦਾ ਵੇਖਣਾ ਹੈ ਕਿ ਹਾਂ, ਪੇਸ਼ੈਂਟ ਨੂੰ ਕੋਈ ਇਨਫੈਕਸ਼ਨ ਨਾ ਹੋ ਜਾਵੇ। ਇਨਫੈਕਸ਼ਨ ਕਿਉਂ ਹੁੰਦੀ ਆ? ਸਭ ਤੋਂ ਵੱਡੀ ਗੱਲ ਹੈ, ਇੱਥੇ ਬਾਥਰੂਮ ਇੰਨਾ ਗੰਦਾ ਹੈ, ਇੰਨੀ ਜ਼ਿਆਦਾ ਬਲੋਕੇਜ ਹੋਈ ਪਈ ਆ, ਟੂਟੀ ਵੀ ਨਹੀਂ ਕੋਈ ਲੱਗੀ ਹੋਈ, ਠੀਕ ਹੈ ਜੀ, ਤੇ ਨਾ ਵਾਰਡ ਦੇ ਵਿੱਚ ਕੋਈ ਏਸੀ ਲੱਗਿਆ ਆ। ਸਾਰੇ ਆਪਦੇ ਆਪਦੇ ਘਰੋਂ ਪੱਖੇ ਲੈ ਕੇ ਆਉਂਦੇ ਆ ਤੇ ਬੱਚੇ ਇੱਥੇ ਪੱਚੀ ਬੱਚੇ ਸੀਗੇ ਕੱਲ, ਜਿਹੜੀ ਪਰਸੋਂ ਡਿਲੀਵਰੀ ਹੋਈ ਹੈ, ਪੱਚੀ ਦੇ ਪੱਚੀ ਬੱਚਿਆਂ ਨੂੰ ਪੀਲੀਆ ਹੋਇਆ ਗਰਮੀ ਕਰਕੇ। ਮੈਂ ਇਹ ਕਹਿਣਾ ਚਾਹਣਾ ਸਰਕਾਰ ਨੂੰ ਕਿ ਜੇ ਤੁਸੀਂ ਪੈਸਾ ਇੱਥੇ ਦਿੰਦੇ ਹੋ ਤਾਂ ਕਿਸੇ ਨੂੰ ਧਿਆਨ ਰੱਖਣ ਵਾਸਤੇ ਵੀ ਤਾਂ ਦੱਸੋ, ਵੇਖੋ ਨਾ ਵੀ ਹਾਂ, ਜਿਹੜਾ ਤੁਸੀਂ ਪੈਸਾ ਦੇ ਰਹੇ ਹੋ ਉਹ ਸਹੀ ਪਾਸੇ ਲੱਗ ਵੀ ਰਿਹਾ ਜਾਂ ਨਹੀਂ ਲੱਗ ਰਿਹਾ। ਹੁਣ ਇੰਨਾ ਫਿਰੋਜ਼ਪੁਰ ਦਾ ਨਾਮ ਹੈ ਪੰਜਾਬ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ ਹਸਪੀਟਲ ਐਡਾ ਵਧੀਆ ਬਣਿਆ ਵਾ, ਸਾਰੇ ਪਾਸੇ ਫਿਰੋਜ਼ਪੁਰ ਦੇ ਵਿੱਚ ਆਉਂਦੇ ਕੋਈ ਦਿੱਕਤ ਪੈਂਦੀ ਆ। ਜੇ ਉੱਥੇ ਫੈਸਿਲਿਟੀਜ਼ ਨਹੀਂ ਹੋਣਗੇ ਤਾਂ ਤੇ ਉਹ ਆਪਣੇ ਆਪ ਫਿਰ ਪ੍ਰਾਈਵੇਟ 'ਚ ਹੀ ਭੱਜਣਗੇ। ਮਾੜਾ ਬੰਦਾ ਤਾਂ ਪ੍ਰਾਈਵੇਟ 'ਚ ਨਹੀਂ ਜਾ ਸਕਦਾ। ਹੁਣ ਮਾੜੇ ਬੰਦੇ ਨੇ ਤਾਂ ਇੱਥੇ ਹੀ ਦਿਨ ਕੱਟਣਾ ਜਿਵੇਂ ਮਰਜ਼ੀ। ਹੁਣ ਜੇ ਤਾਂ ਇਨਫੈਕਸ਼ਨ ਹੋਣ, ਇਨਫੈਕਸ਼ਨ ਕਿੱਥੋਂ ਹੋਣੀ? ਬਾਥਰੂਮ ਤੋਂ ਹੋਣੀ ਆ। ਤੁਸੀਂ ਅੰਦਰ ਨਿਗਾਹ ਮਰਾਓ, ਮੇਰੇ ਨਾਲ ਚੱਲੋ, ਕਿੱਦਾਂ ਦਾ, ਇੱਧਰ ਆਓ, ਤੁਸੀਂ ਮੇਰੇ ਨਾਲ ਆਓ।
ਠੀਕ ਹੈ, ਉਹ ਤੁਸੀਂ ਦੇਖੋਗੇ ਇੱਥੇ ਅੰਦਰ ਜਾ ਕੇ ਆਪਣੇ ਪੱਖੇ ਲਾਏ ਲੋਕਾਂ ਨੇ, ਏਸੀ ਲੱਗਿਆ ਵਾ ਬਟ ਖਰਾਬ ਹੈ, ਕਹਿੰਦੇ ਚੋਰ ਲਾ ਕੇ ਲੈ ਗਏ ਆ। ਹੁਣ ਇੱਥੇ ਧਿਆਨ ਕਿੰਨੇ ਰੱਖਣਾ ਹੈ ਜੀ? ਠੀਕ ਹੈ, ਇਹ ਮੈਂ ਇਹ ਚੀਜ਼ ਮੰਗ ਕਰਦਾ ਵਾਂ, ਸਿਰਫ ਦੋ ਚੀਜ਼ਾਂ ਦੀ ਇੱਥੇ ਕਮੀ ਹੈ, ਨਾ ਡਾਕਟਰ ਮਾੜੇ ਆ ਨਾ ਸਟਾਫ ਮਾੜਾ। ਸਟਾਫ ਵੀ ਕੋਆਪਰੇਟ ਕਰਦਾ ਹੈ, ਡਾਕਟਰ ਵੀ ਆਪਣੀ ਡਿਊਟੀ ਪੂਰੀ ਕਰਦਾ ਹੈ। ਪਰ ਜੇ ਇੱਥੇ ਬਾਥਰੂਮ ਹੀ ਨਹੀਂ ਸਹੀ ਹੈਗਾ, ਚੌਥੇ ਦਿਨ ਪੇਸ਼ੈਂਟ ਨੂੰ ਸਟੂਲ ਸਟੂਲ ਆਉਂਦਾ ਆ, ਮਤਲਬ ਟਾਇਲਟ ਆਉਂਦਾ ਆ, ਚੌਥੇ ਦਿਨ ਪੇਸ਼ੈਂਟ ਟਾਇਲਟ ਕਰਨ ਜਾਊਗਾ ਤਾਂ ਉਹਦੀ ਇਨਫੈਕਸ਼ਨ ਉਹੀ ਇਨਫੈਕਸ਼ਨ ਹੋਏਗੀ ਜੋ ਪਹਿਲੇ ਦਿਨ ਹੋਏਗੀ, ਕਿਉਂਕਿ ਬਾਥਰੂਮ ਹੀ ਬਹੁਤ ਗੰਦਾ ਆ, ਕੋਈ ਪਾ- ਪਾਣੀ ਪੀਣ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਵੀ ਇੱਥੇ ਵੀ ਆਪਾਂ ਕਹਿੰਦੇ ਤਾਂ ਹੈਗੇ ਬੜਾ ਸੁਧਾਰ ਹੋਇਆ ਵਾ, ਕੋਈ ਸੁਧਾਰ ਨਹੀਂ ਹੋਇਆ ਜੀ। ਮੇਨ ਜੇ ਆਪਾਂ ਹਸਪੀਟਲ 'ਚ ਸੁਧਾਰ ਨਹੀਂ ਕਰਨਾ ਫਿਰ ਕੋਈ ਫਾਇਦਾ ਨਹੀਂ। ਔਰ ਇੱਕ ਗੱਲ ਹੋਰ ਹੈ, ਸਰਕਾਰ ਪਹਿਲੇ ਬੱਚੇ ਦੇ ਛੇ ਛੇ ਹਜ਼ਾਰ ਰੁਪਏ ਦਿੰਦੀ ਹੈ, ਸਾਨੂੰ ਨਹੀਂ ਚਾਹੀਦੇ ਛੇ ਹਜ਼ਾਰ ਰੁਪਈਆ। ਅਸੀਂ ਚਾਹੁੰਦੇ ਸਾਡੇ ਉਹੀ ਪੈਸੇ ਤੁਸੀਂ ਇੱਥੇ ਲਾਓ, ਵਧੀਆ ਬਿਲਡਿੰਗ ਬਣਾਓ, ਚੈੱਕ ਕਰਨ ਵਾਸਤੇ ਬੰਦਾ ਹੋਵੇ ਕੋਈ, ਹਾਂ ਵੀ ਜਿਹੜੇ ਪੈਸੇ ਲੱਗੇ ਆ ਕੋਈ ਉਹ ਸਹੀ ਜਗ੍ਹਾ ਤੇ ਲੱਗ ਵੀ ਰਹੇ ਆ ਕਿ ਨਹੀਂ ਲੱਗ ਰਹੇ ਜੀ। ਬਸ ਮੇਰੀ ਇਹੋ ਮੰਗ ਹੈ ਵੀ ਚਲੋ ਮੈਂ ਤਾਂ ਚਾਰ ਪੰਜ ਦਿਨ ਤੰਗੀ 'ਚ ਕੱਟੇ ਆ, ਕੋਈ ਕਿਸੇ ਨੇ ਨਹੀਂ ਬੋਲਿਆ, ਮੈਂ ਹਿੰਮਤ ਰੱਖਦਾ ਬੋਲਣ ਦੀ, ਮੂੰਹ ਕਿਸੇ ਵਜ੍ਹਾ ਕਰਕੇ ਢੱਕਿਆ ਵਾ। ਮੈਂ ਇਹੀ ਚਾਹਣਾ ਕਿ ਮੇਰੇ ਤੋਂ ਬਾਅਦ ਜਿਹੜੇ ਪੇਸ਼ੈਂਟ ਇੱਥੇ ਆਉਣ ਤੇ ਵਧੀਆ ਆਪਦਾ ਟ੍ਰੀਟਮੈਂਟ ਲੈਣ। ਦਿੱਕਤ ਸਿਰਫ ਏਸੀ ਦੀ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਇੱਕ ਬਾਥਰੂਮ ਬਹੁਤ ਜ਼ਿਆਦਾ ਗੰਦਾ ਹੈ ਜੀ। ਬਸ ਮੈਂ ਇਹੀ ਮੰਗ ਕਰਦਾ ਵਾਂ ਵੀ ਸਰਕਾਰ ਧਿਆਨ ਦੇਵੇ ਚੀਜ਼ਾਂ ਤੇ, ਜਿਹੜੇ ਥੱਲੇ ਚੋਰ ਬੈਠੇ ਆ ਉਹਨਾਂ ਨੂੰ ਵੇਖੋ ਕਿ ਹਾਂ ਚੋਰ ਪੈਸੇ ਲਾ ਵੀ ਰਹੇ ਆ ਕਿ ਨਹੀਂ ਲਾ ਰਹੇ। ਬਸ ਧੰਨਵਾਦ ਜੀ।
ਨਾਮ
ਥੱਲੇ ਪਰਮਜੀਤ ਕੌਰ।
ਕੀ ਸਮੱਸਿਆ, ਕੀ ਕੀ ਪਰੇਸ਼ਾਨੀ ਆ ਰਹੀ?
ਸਮੱਸਿਆ ਕੀ ਹੈ? ਬਾਥਰੂਮ ਬੜੇ ਜ਼ਿਆਦਾ ਨੇ, ਜਨਤਾ ਥੋੜੀ ਏ, ਕੋਈ ਹੱਲ ਤਾਂ ਹੈ ਨਹੀਂਗਾ। ਦੋ ਬਾਥਰੂਮ ਆ, ਥੱਲੇ ਜਾਈਏ ਉਹ ਆਂਦੇ ਉੱਤੇ ਚਲੋ, ਉੱਤੇ ਆਣੇ ਥੱਲੇ ਚੱਲੋ, ਉਹ ਆਂਦੇ ਤੁਹਾਨੂੰ ਉੱਤੇ ਸ਼ਿਫਟ ਕੀਤਾ, ਇੱਧਰ ਜਾਣੇ ਇੱਧਰ ਕਹਿੰਦੇ ਉੱਧਰ ਜਾਣੇ ਉੱਧਰ ਜਾਣੇ, ਹੱਲ ਤਾਂ ਹੈ ਹੀ ਨਹੀਂ ਕੋਈ।
ਕੋਈ ਮਰੀਜ਼ ਦਾਖਲ ਹੈ ਇੱਥੇ ਤੁਹਾਡਾ?
ਹਾਂਜੀ, ਮੇਰੀ ਗੁੜੀਆ ਬੇਟਾ ਹੋਇਆ ਵੱਡੇ ਆਪਰੇਸ਼ਨ ਨਾਲ।
ਕਿੰਨੇ ਕਿੰਨੇ ਦਿਨ ਹੋ ਗਏ ਉੱਥੇ?
ਅੱਜ ਹੋ ਗਏ ਚਾਰ ਦਿਨ ਸਾਨੂੰ।
ਤੇ ਬਿਜਲੀ ਦਾ ਕੀ ਸੀਗਾ ਪੱਖੇ?
ਕੁਛ ਨਹੀਂ, ਪੱਖੇ ਘਰੋਂ ਲਿਆਂਦੇ ਨੇ।
ਆਪੇ ਲੱਗੇ ਜੀ?
ਆਪਦੇ ਲੈ ਕੇ ਆਏ।
ਅੰਦਰ ਲੈ
ਜੇ ਅੰਦਰ ਮਰੀਜ਼ ਕੋਲੇ ਜਾਣੇ, ਉਹ ਆਂਦੇ ਇਨਫੈਕਸ਼ਨ ਹੋ ਜੂਗੀ, ਇੰਨੇ ਇੰਨੇ ਜਣੇ ਬੈਠੇ ਤੇ ਫਿਰ ਬੈਠੀਏ ਕਿੱਥੇ? ਇੱਥੋਂ ਇੱਥੋਂ ਚੱਕ ਕੇ ਕਹਿੰਦੇ ਥੱਲੇ ਚੱਲੋ, ਥੱਲੇ ਜਾਣੇ ਉੱਤੇ ਆ ਜਾਂਦੇ।
ਕੋਈ ਪੱਖਾ ਵੀ ਨਹੀਂ ਚੱਲਦਾ?
ਫਿਰ ਪੱਖਾ ਕੋਈ ਨਹੀਂ ਹੈਗਾ।
ਤੇ ਜਿਹੜਾ ਏਸੀ ਅੰਦਰ ਲੱਗਾ ਹੋਇਆ?
ਏਸੀ ਨਹੀਂ ਚੱਲਦਾ ਨਹੀਂਗਾ। ਹਾਂ।
ਕੀ ਮੰਗ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਬਸ ਸਾਰਿਆਂ ਦੇ ਨਾਲ ਆ, ਭੈਣ ਭਰਾਵਾਂ ਦੇ ਇਹੀ ਮੰਗ ਸਾਰਿਆਂ ਨੂੰ ਇੱਕ ਦੀ ਜੇ ਚਾਹੀਦੀ।
ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਜਣੇਪੇ ਵਾਲੀਆਂ ਔਰਤਾਂ ਤੇ ਛੋਟੇ-ਛੋਟੇ ਮਾਸੂਮ ਬੱਚੇ ਗਰਮੀ ਦੇ ਵਿੱਚ ਪਏ ਤੜਫ ਰਹੇ ਨੇ ਤੇ ਦੂਜੇ ਪਾਸੇ ਸਟਾਫ ਦੇ ਕਮਰੇ ਦੇ ਵਿੱਚ ਏਸੀ ਵੀ ਚੱਲ ਰਿਹਾ ਸੀ ਤੇ ਪੱਖੇ ਵੀ ਚੱਲ ਰਹੇ ਸੀ, ਜਿਸ ਤੋਂ ਬਾਅਦ ਮਰੀਜ਼ਾਂ ਦੇ ਵੱਲੋਂ ਵੱਡੇ ਸਵਾਲ ਵੀ ਖੜੇ ਕੀਤੇ ਗਏ ਨੇ ਤੇ ਸਰਕਾਰ ਦੇ ਵੱਲੋਂ ਜੋ ਹਸਪਤਾਲਾਂ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਨੇ, ਮਰੀਜ਼ਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਦੇ ਸਾਰੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਉਹਨਾਂ ਮੰਗ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਮਰੀਜ਼ਾਂ ਨੂੰ ਗਰਮੀ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.